ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦਾ ਚੋਣ ਪ੍ਰਚਾਰ ਸਿਖਰਾਂ ਤੇ ਹੈ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬੰਡਾਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਭਲਵਿੰਦਰ ਕੌਰ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਜ਼ੋਨ ਦੇ ਪਿੰਡ ਰੁੜਕਾ ਕਲਾਂ ਵਿਖੇ ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਪੁੱਜੇ, ਜਿਨ੍ਹਾਂ ਨੇ ਆਪਣੇ ਸੰਬੋਧਨ ਵਿੱਚ ਇਲਾਕੇ ਦੇ ਵਿਕਾਸ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਵੋਟਾਂ ਪਾਉਣ ਦੀ ਅਪੀਲ ਕੀਤੀ।
ਮੈਂ ਸਾਰੀ ਕਾਂਗਰਸ ਪਾਰਟੀ ਦਾ ਤੇ ਚਰਨਜੀਤ ਚੰਨੀ ਦਾ ਤੇ ਸਾਰੀ ਯੂਥ ਕਾਂਗਰਸ ਦੀ ਟੀਮ ਜਿਹੜੀ ਇਸ ਮੇਰੇ ਇਲੈਕਸ਼ਨ 'ਚ ਮੇਰੀ ਮਦਦ ਕਰ ਰਹੀ ਹੈ, ਮੈਂ ਸਾਰਿਆਂ ਦਾ ਬਹੁਤ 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 ਆਭਾਰੀ ਹਾਂ ਤੇ ਅਸੀਂ ਬਹੁਤ ਹੀ ਮਜ਼ਬੂਤੀ ਨਾਲ ਚੋਣ ਲੜ ਰਹੇ ਹਾਂ। ਅਸੀਂ ਜਿੱਤ ਕੇ ਇਹ ਟਿਕਟ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ। ਮੇਰੇ ਮਾਤਾ ਜੀ ਭਲਵਿੰਦਰ ਕੌਰ ਬਡਾਲਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਨੇ ਤੇ ਬੀਬੀ ਸੁਖਵਿੰਦਰ ਕੌਰ ਜੋ ਕਿ ਰੁੜਕਾ ਦੇ ਅ, ਬਲਾਕ ਸੰਮਤੀ ਦੇ ਕੈਂਡੀਡੇਟ ਨੇ। ਦੋਨੋਂ ਹੀ ਬਹੁਤ ਮਜ਼ਬੂਤੀ ਨਾਲ ਕਰ ਕਰ ਰਹੇ ਨੇ ਤੇ ਅੱਜ ਦਾ ਇਕੱਠ ਦੇਖ ਕੇ ਮੈਨੂੰ ਵਿਸ਼ਵਾਸ ਹੋ ਗਿਆ ਕਿ ਸਤਾਰਾਂ ਤਰੀਕ ਨੂੰ ਜਦੋਂ ਬਕਸੇ ਖੁੱਲਣਗੇ, ਅਸੀਂ ਬਹੁਤ ਵੱਡੇ ਮਾਰਜਨ ਨਾਲ ਬਲਾਕ ਸੰਮਤੀ ਰੁੜਕਾ ਤੇ ਜ਼ਿਲ੍ਹਾ ਪ੍ਰੀਸ਼ਦ ਬੰਡਾਲੇ 'ਚ ਜਿੱਤ ਦਰਜ ਕਰਾਂਗੇ ਕਾਂਗਰਸ ਪਾਰਟੀ ਦੀ।
ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਭਲਵਿੰਦਰ ਕੌਰ ਜੀ ਦੇ ਹੱਕ ਦੇ ਵਿੱਚ ਜੁੜ ਕੇ ਬੈਠੇ ਹੈ। ਮੈਂ ਮਾਫੀ ਚਾਹੁੰਦਾ ਕਿ ਮੈਂ ਲੇਟ ਵੀ ਹੋ ਗਿਆ, ਲੇਟ ਵੀ ਕਾਫੀ ਹੋ ਗਏ, ਦੋ ਘੰਟੇ ਤੋਂ ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਉਹਦੇ ਲਈ ਮਾਫੀ ਚਾਹੁੰਦਾ। ਲੇਕਿਨ ਤੁਹਾਡਾ ਜਿਹੜਾ ਜੋਸ਼ ਹੈ ਉਹ ਦੇਖ ਕੇ ਮੈਂ ਪਿੱਛੇ ਹੀ ਮੋੜ ਪਰ ਮੇਰਾ ਖਿਆਲ ਹੈ ਵੀ ਸੌ ਗੱਡੀ ਹੋਣੀ ਹੈ ਮਨਦੀਪ ਦੇ ਨਾਲ, ਮਨਪ੍ਰੀਤ ਦੇ ਨਾਲ ਤੇ ਬੀਬੀ ਭਲਵਿੰਦਰ ਕੌਰ ਦੇ ਨਾਲ, ਜਿਨ੍ਹਾਂ ਨੇ ਪੰਚਾਂ ਸਰਪੰਚਾਂ ਨੇ ਮੇਰਾ ਵੀ ਸਵਾਗਤ ਕੀਤਾ। ਬਹੁਤ ਉਤਸ਼ਾਹ ਮੈਨੂੰ ਇੱਥੇ ਦੇਖਣ ਨੂੰ ਇਲੈਕਸ਼ਨ ਦੇ ਵਿੱਚ ਮਿਲ ਰਿਹਾ ਤੇ ਤੁਸੀਂ ਤੁਸੀਂ ਵੱਡੀ ਗਿਣਤੀ 'ਚ ਇਕੱਠੇ ਹੋਏ ਆ। ਝਾੜੂ ਵਾਲਿਆਂ ਦਾ ਤਾਂ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਕਿ ਇਹ ਸਰ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਇਹ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਚਾਰ ਸਾਲ ਅਗਲੀ ਸਰਕਾਰ ਵਿੱਚ ਰਹਿਣਾ। ਇਹ ਸਰਕਾਰ ਵਿੱਚ ਇਹਨਾਂ ਨੇ ਇੱਕ ਸਾਲ ਹੀ ਰਹਿਣਾ, ਕਿਉਂਕਿ ਸਰਕਾਰ ਦਾ ਇੱਕੋ ਸਾਲ ਰਹਿ ਗਿਆ। ਅਗਲੀ ਸਰਕਾਰ ਝਾੜੂ ਦੀ ਨਹੀਂ ਆਉਂਦੀ, ਹੋਰ ਜਿਹਦੀ ਮਰਜ਼ੀ ਆਵੇ, ਤੁਹਾਨੂੰ ਹੀ ਪਤਾ। ਲੋਕ ਝਾੜੂ ਵਾਲਿਆਂ ਤੋਂ ਤੰਗ ਆ ਚੁੱਕੇ ਆ ਤੇ ਅਗਲੀ ਸਰਕਾਰ ਦੇ ਵਿੱਚ ਚਾਰ ਸਾਲ ਇਹਨਾਂ ਨੇ ਰਹਿਣਾ। ਇਸ ਕਰਕੇ ਤੁਸੀਂ ਅਗਲੀ ਸਰਕਾਰ ਜਿਹੜੀ ਕਿ ਤੁਹਾਡੀ ਆਪਣੀ ਕਾਂਗਰਸ ਪਾਰਟੀ ਦੀ ਆਣੀ ਹੈ, ਉਹਨੂੰ ਦੇਖ ਕੇ ਬੰਦੇ ਜਿਤਾਣੇ ਹੈ, ਉਸ ਦੇ ਨਾਲ ਹੀ ਮੇਲ ਖਾਂਦੇ ਬੰਦੇ ਬਣਾਉਣੇ, ਕਿਉਂਕਿ ਇਹ ਤਾਂ ਇੱਕ ਸਾਲ ਰਹਿ ਗਿਆ।
ਛੇ ਮਹੀਨੇ ਤੱਕ ਵੋਟਾਂ ਸ਼ੁਰੂ ਹੋ ਜਾਣੀਆਂ ਅਗਲੀਆਂ, ਆ ਦੋ ਤਿੰਨ ਮਹੀਨੇ ਹੁਣ ਰਜਾਈਆਂ 'ਚ ਬੈਠੇ ਨਿਕਲ ਜਾਣੇ, ਇਹਨਾਂ ਦਾ ਤਾਂ ਕੰਮ ਗਿਆ ਬਾਈ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਉਹਨਾਂ ਬੰਦਿਆਂ ਨੂੰ ਤੁਸੀਂ ਜਿਤਾਓ ਜਿਹੜੇ ਕਾਂਗਰਸ ਦੇ ਨਾਲ ਮੇਲ ਖਾਂਦੇ ਆ, ਕਾਂਗਰਸ ਪਾਰਟੀ ਵੱਲੋਂ ਖੜੇ ਆ, ਉਹਨਾਂ ਦੇ ਸਹਿਯੋਗੀ ਹੈ। ਸੋ ਮੈਂ ਝਾੜੂ ਵਾਲਿਆਂ ਨੇ ਹੋਰ ਤਾਂ ਕਿਆ ਦੇਣਾ ਸੀ, ਆ ਬੀਬੀਆਂ ਬੈਠੀਆਂ, ਹੁਣ ਮੈਂ ਤੁਹਾਡੀ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ ਵੈਸੇ, ਉਹ ਤਾਂ ਤੁਹਾਡੇ ਨਾਲ ਧੱਕਾ ਗਿਆ ਬਹੁਤ। ਉਹ ਕੁੜੀ ਨੇ ਮਾਂ ਨੂੰ ਪੁੱਛਿਆ ਵੀ ਬੇਬੇ ਵੋਟ ਕਿਹਨੂੰ ਪਾਉਣੀ ਹੈ ਪਿਛਲੀ ਵਾਰੀ? ਕਹਿੰਦੀ ਹੋਰ ਕਿਹਨੂੰ ਪਾਉਣੀ ਹੈ, ਤੇਰਾ ਮਾਮਾ ਹਜ਼ਾਰ ਰੁਪਇਆ ਲੈ ਕੇ ਆਇਆ ਕਰੂਗਾ ਤੇ ਝਾੜੂ ਨੂੰ ਪਾਉਣੀ, ਹੋਰ ਕਿਹਨੂੰ ਪਾਉਣੀ। ਹੁਣ ਚਾਰ ਸਾਲ ਹੋ ਗਏ ਝਾੜੂ ਨੂੰ ਉਡੀਕੀ ਜਾਂਦੀ ਹੈ। ਜੇ ਹੁਣ ਝਾੜੂ ਵਾਲੇ ਆ ਗਏ, ਉਸੇ ਝਾੜੂ ਨਾਲ ਕੁੱਟਿਓ ਕਿ ਦਾਦੇ ਮੰਗਾਉਣੇ, ਸਾਡਾ ਤਾਂ ਹਜ਼ਾਰ ਹਜ਼ਾਰ ਰੁਪਇਆ ਅਠਤਾਲੀ ਹਜ਼ਾਰ ਹੋਇਆ ਪਿਆ, ਇੱਕ ਰੁਪਈਆ ਤੁਸੀਂ ਸਾਨੂੰ ਨਹੀਂ ਦਿੱਤਾ। ਮਨਰੇਗਾ ਸਕੀਮ ਚੱਲਦੀ ਸੀ, ਉਹ ਵੀ ਇਹਨਾਂ ਨੇ ਲਗਭਗ ਬੰਦ ਕਰਤੀ ਹੈ। ਸੌ ਦਿਨ ਦੀ ਦਿਹਾੜੀ ਮਿਲਦੀ ਸੀ, ਉਹਦੇ ਚੋਂ ਵੀ ਹੁਣ ਪੰਜ ਦਸ ਦਿਨ ਦੀ ਦਿਹਾੜੀ ਦਿੰਦੇ ਸਾਲ ਦੇ ਵਿੱਚ, ਬਾਕੀ ਬੰਦੇ ਪਿਆ। ਕਹਿੰਦੇ ਜੇ ਗ੍ਰਾਂਟ ਆਊਗੀ ਤਾਂ ਹੀ ਮਨਰੇਗਾ ਲਾਣੀ, ਤੇ ਗ੍ਰਾਂਟ ਆਉਂਦੀ ਉਹ ਨਹੀਂ। ਕਿਸੇ ਪਿੰਡ ਤੇ ਪੁੱਛ ਲਓ, ਪੰਜ ਰੁਪਈਏ ਵੀ ਇਹਨਾਂ ਨੇ ਕਿਸੇ ਪਿੰਡ ਦੀ ਪੰਚਾਇਤ ਦੇ ਹੱਥ ਪਰ ਨਹੀਂ ਰੱਖੇ ਵੀ ਤੁਸੀਂ ਡਿਵੈਲਪਮੈਂਟ ਕਰਾ ਲਓ। ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਨਸ਼ਿਆਂ ਦੀ ਭਰਮਾਰ ਹੋ ਗਈ ਹੈ ਤੇ ਜਿੱਥੇ ਦਿਖਦੀ ਹੈ ਲੁੱਟਾਂ ਖੋਹਾਂ ਦਾ ਜ਼ੋਰ ਪਿਆ ਹੋਇਆ, ਕਤਲੋ ਗਾਰਤ ਹੁੰਦੀ ਹੈ, ਲੇਕਿਨ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ। ਨੌਜਵਾਨਾਂ ਨਾਲ ਧੋਖਾ, ਕਹਿੰਦੇ ਜੀ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਤੁਹਾਨੂੰ ਟਿਕਟਾਂ ਦੇ ਕਰਾਂਗੇ। ਜਿਹੜੀਆਂ ਨੌਕਰੀਆਂ ਆਪਾਂ ਨੇ ਕੱਢੀਆਂ ਵੀ ਸੀ ਉਹੀ ਮਿਲੀਆਂ, ਉਸ ਤੋਂ ਬਾਅਦ ਕੋਈ ਨੌਕਰੀ ਨਹੀਂ, ਅੱਜ ਤੱਕ ਕੋਈ ਨੌਕਰੀ ਨਹੀਂ ਕੱਢੀ। ਆ ਹੁਣ ਸਾਰੇ ਨੌਜਵਾਨ ਖੜੇ ਆਲੇ ਦੁਆਲੇ। ਪਹਿਲਾਂ ਇਹਨਾਂ ਨੂੰ ਵੀ ਲੱਗਦਾ ਸੀ ਪਤਾ ਨਹੀਂ ਇਹੀ ਭਗਤ ਸਿੰਘ ਆ ਗਏ ਜਾਂ ਇਹੀ ਪਤਾ ਨਹੀਂ ਕਿਆ ਬਦਲਾਵ ਲਿਆਉਂਗੇ, ਫਿਰ ਇਹ ਸਮਝ ਗਏ ਕਿ ਇਹ ਨਕਲੀ ਇਨਕਲਾਬੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਨਪ੍ਰੀਤ ਬੜਾ ਹੀ ਹੋਣਹਾਰ ਮੁੰਡਾ ਹੈ। ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੂੰ ਡਾਕਟਰ ਆਂਟੀ ਕਹਿੰਦੇ ਤੁਸੀਂ, ਹਮੇਸ਼ਾ ਇਹਨਾਂ ਨੇ ਸਮਾਜ ਸੇਵਾ ਕਰੀ ਹੈ। ਆਪਣੇ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ੍ਹ ਕੇ ਡਾਕਟਰੀ ਦਾ ਕੰਮ, ਲੋਕਾਂ ਨੂੰ ਸਮਾਜ ਸੇਵਾ ਦਾ ਕੰਮ, ਘਰ ਘਰ ਜਾ ਕੇ ਇਲਾਜ ਕਰਨਾ, ਲੋਕਾਂ ਦੀ ਹਰਮਨ ਪਿਆਰੀ ਬੀਬੀ। ਇਸ ਕਰਕੇ ਤੁਸੀਂ ਬੜੀ ਅੱਛੀ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਬੜੇ ਅੱਛੇ ਕੈਂਡੀਡੇਟ ਨੂੰ ਦਿੱਤੀ। ਇਹਨਾਂ ਦਾ ਬੇਟਾ ਬੜਾ ਹੋਣਹਾਰ ਹੈ, ਯੂਥ ਕਾਂਗਰਸ ਦਾ ਲੀਡਰ ਹੈ। ਉਹਨੇ ਕੈਂਸਰ ਵਾਲੀ ਵਰਗੀ ਬਿਮਾਰੀ ਨੂੰ ਹਰਾ ਕੇ ਤੇ ਆਪ ਜਿੱਤਿਆ ਤੇ ਪੂਰੇ ਦੇਸ਼ ਦੇ ਵਿੱਚ ਅੱਜ ਉਹਦਾ ਨਾਮ ਹੈ ਯੂਥ ਕਾਂਗਰਸ ਦੇ ਵਿੱਚ।
ਪੂਰੇ ਦੇਸ਼ ਦਾ ਯੂਥ ਨੂੰ ਜਾਣਦਾ ਹੈ, ਪੂਰੇ ਪੰਜਾਬ ਦੇ। ਮੈਂ ਦੇਖਿਆ ਹੁਣ ਕਿੰਨੇ ਹੀ ਯੂਥ ਕਾਂਗਰਸ ਦੇ ਵਰਕਰ ਪੰਜਾਬ ਦੇ ਇੱਥੇ ਘੁੰਮ ਰਹੇ, ਉਹਦੇ ਕਰਕੇ ਕਿ ਇੱਕ ਬਹੁਤ ਹੀ ਹੋਣਹਾਰ ਮੁੰਡਾ ਹੈ। ਮੇਰੀ ਵੀ ਜਿੱਤ ਦੇ ਵਿੱਚ ਇਸ ਦਾ ਬਹੁਤ ਬੜਾ ਯੋਗਦਾਨ ਹੈ ਪਰਿਵਾਰ ਦਾ ਤੇ ਇਸ ਯੂਥ ਦਾ ਮੁੰਡੇ ਦਾ। ਇਸ ਕਰਕੇ ਮੈਂ ਤੁਹਾਨੂੰ ਖਾਸ ਤੌਰ ਤੇ ਬੇਨਤੀ ਕਰਨਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ, ਕਾਂਗਰਸ ਪਾਰਟੀ ਤੋਂ ਦਿੱਤੀ ਗਈ ਟਿਕਟ ਤੇ ਨਾਲ ਨਾਲ ਇਹਨਾਂ ਦੇ ਸਹਿਯੋਗੀ ਸਾਰੇ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ। ਦੇਖੋ, ਇੱਕ ਕਿੰਨੀ ਯੰਗ ਕੁੜੀ ਨੂੰ ਟਿਕਟ ਦਿੱਤੀ, ਅਮਨਦੀਪ ਕੌਰ, ਸੁਖਵਿੰਦਰ ਕੌਰ ਰੁੜਕੇ ਕਲਾਂ ਤੋਂ। ਸਾਰੇ ਹੀ ਬਹੁਤ ਅੱਛੇ ਕੈਂਡੀਡੇਟ ਅਸੀਂ ਖੜੇ ਕੀਤੇ ਹੈ। ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਤੁਸੀਂ ਜਿਤਾਓ ਤਾਂ ਕਿ ਅਸੀਂ ਆਉਣ ਵਾਲੀ ਸਰਕਾਰ ਦੇ ਵਿੱਚ ਇਹਨਾਂ ਦੇ ਨਾਲ ਮਿਲ ਕੇ ਤੁਹਾਡੇ ਕੰਮ ਕਰ ਸਕੀਏ ਤੇ ਆਪਣੇ ਇਲਾਕੇ ਨੂੰ ਅੱਗੇ ਵਧਾ ਸਕੀਏ। ਬਹੁਤ ਕੰਮ ਹੋਣੇ ਵਾਲਾ ਹੈ ਫਿਲੌਰ ਹਲਕੇ ਦੇ ਵਿੱਚ। ਬਹੁਤ ਵੱਡੇ ਵੱਡੀ ਇੰਡਸਟਰੀ ਇੱਥੇ ਆਉਣੀ ਹੈ, ਯੂਨੀਵਰਸਿਟੀ ਇੱਥੇ ਆਉਣੀ ਹੈ, ਕਾਲਜ ਇੱਥੇ ਆਉਣਾ ਹੈ। ਉਡੀਕ ਰਹੇ ਆ ਆਪਾਂ, ਆਹ ਸਾਲ ਕਿਸੇ ਤਰ੍ਹਾਂ ਟੱਪ ਜਵੇ ਝਾੜੂ ਵਾਲਿਆਂ ਦਾ। ਇੱਕ ਉਹ ਅਕਾਲੀ ਦਲ ਨੇ ਬੰਦਾ ਖੜਾਇਆ, ਐ ਨਹੀਂ ਪਤਾ ਲੱਗਦਾ ਵੀ ਕਿਹੜਾ ਜਾਲੀ ਅਕਾਲੀ ਦਲ ਹੈ, ਕਿਹੜਾ ਅਸਲੀ ਅਕਾਲੀ ਦਲ ਹੈ। ਤਿੰਨ ਚਾਰ ਅਕਾਲੀ ਦਲ ਫਿਰਦੇ ਆ, ਇੱਕ ਦੂਜੇ ਨੂੰ ਸਾਰਾ ਦਿਨ ਗਾਲਾਂ ਕੱਢਦੇ ਆ ਤੇ ਅਕਾਲੀ ਦਲ ਦੇ ਨਾਮ ਦੀ ਕੋਈ ਚੀਜ਼ ਨਹੀਂ ਛੱਡੀ ਇਹਨਾਂ ਨੇ। ਅਕਾਲੀ ਦਲ ਨੂੰ ਕਿਹਾ, ਜਥੇਦਾਰੀ ਨੂੰ ਵੀ ਬਦਨਾਮ ਕਰਤਾ। ਇਸ ਕਰਕੇ ਇਹਨਾਂ ਤੇ ਬਚ ਕੇ ਰਹਿਣਾ ਪੈਣਾ ਤੁਹਾਨੂੰ। ਪੰਜਾ ਚੋਣ ਨਿਸ਼ਾਨ ਨੂੰ ਚੁਣੋ, ਇਹ ਸਾਡੇ ਕੈਂਡੀਡੇਟ ਨੂੰ ਜਿਤਾਓ ਤਾਂ ਕਿ ਮੈਂ ਇਹਨਾਂ ਦੇ ਨਾਲ ਮਿਲ ਕੇ ਤੁਹਾਡੀ ਸੇਵਾ ਕਰ ਸਕਾਂ ਤੇ ਆਉਣ ਵਾਲੇ ਸਮੇਂ 'ਚ ਆਪਣੀ ਡਿਵੈਲਪਮੈਂਟ ਕਰਾ ਸਕਾਂ। ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ। ਮੇਰੀ ਅਗਲੇ ਪਿੰਡ ਵਾਲੇ ਜੇ ਇੰਤਜ਼ਾਰ ਕਰ ਰਹੇ ਆ, ਇਸ ਕਰਕੇ ਮੈਂ ਛੇਤੀ ਜ਼ਿਆਦਾ ਲੰਬਾ ਨਹੀਂ ਬੋਲਣਾ। ਤੁਹਾਡਾ ਸਾਰਿਆਂ ਦਾ ਸਹਿਯੋਗ ਭਾਲਦਾ, ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਜੈ ਗੁਰੂਦੇਵ, ਧੰਨ ਗੁਰੂਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।